मुसीबत के कारण हम दिल्ली वापस जा रहे हैं और अभी भी मौसम थोड़ा खराब है, तो कृपया अपनी कुर्सी पे वापस जाएं और कुर्सी की पेटी बांधे रखिए।
ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਾਨ ਆਪਾਂ ਸਾਰਾ ਰੈਡੀ ਕਰ ਲਿਆ, ਰੈਡੀ ਟੂ ਗੋ ਆ। ਸਮਾਨ ਸਾਡਾ ਬੈਗ ਪੂਰੇ ਫੁੱਲ ਹੋਏ ਹੋਏ ਨੇ ਤੇ ਦੋ ਦੋ ਸੌ ਗ੍ਰਾਮ, ਡੇਢ ਡੇਢ ਸੌ ਗ੍ਰਾਮ ਜ਼ਿਆਦੇ ਆ ਉੱਥੇ, ਬਸ ਉਹ ਗਰਾਰੀ ਨਾਲ ਆਉਣ, ਕਿਉਂਕਿ ਸਾਡੇ ਲੈਪਟਾਪ ਵਾਲੇ ਬੈਗ ਥੋੜ੍ਹੇ ਜਿਹੇ ਜ਼ਿਆਦਾ ਫੁੱਲ ਹੋ ਗਏ। ਜੇ ਉਹਨਾਂ ਨੇ ਕਹਿਤਾ ਫਿਰ ਇਹਦੇ ਉੱਤੇ 'ਚ ਹੀ ਚੋਲੇ ਪਾ ਲਾਂਗੇ ਦੋ ਦੋ, ਇਹੀ ਹੋ ਸਕਦਾ। ਆ ਵੀ ਹੱਥ 'ਚ ਕੈਰੀ ਕਰਨੇ ਆ, ਕਿਉਂਕਿ ਕੈਨੇਡਾ ਜਾ ਕੇ ਠੰਡ ਵੀ ਹੋਣੀ ਆ ਨਾ, ਜੈਕਟ ਇੱਕ ਚਾਹੀਦੀ ਆ।
ਫਿਰ ਉੱਥੇ ਠੰਡ ਆ। ਹਮ ਉੱਥੇ ਤਾਂ ਜ਼ਰੂਰੀ ਆ।
ਤੇ ਬਾਕੀ ਸਮਾਨ ਤਾਂ ਜਿਹੜਾ ਕੁਰੀਅਰ ਕੀਤਾ ਸੀ ਉਹਦੀ ਸਲਿੱਪ ਜਿਹੀ ਆ ਗਈ ਸੀਗੀ, ਤੇ ਇੱਕ ਚੂਰੀ ਦਾ ਲੈ ਲਿਆ, ਨਾਲ ਮਹਿਕ ਨੇ ਆਪਣੀ ਰੋਟੀ ਬਣਾ ਲਈ, ਕੇਲੇ, ਫਰੂਟ ਫਰਾਟ ਇੱਦਾਂ ਦੀਆਂ ਚੀਜ਼ਾਂ ਲੈ ਲਈਆਂ। ਖਾ ਕੇ ਅਸੀਂ ਬਾਹਲਾ ਕੁਝ ਚੱਲੇ ਨਹੀਂ ਹੈਗੇ। ਚਲੋ ਬਈ,
ਪੈਪੀ ਰੋਣ ਦਾ ਟਾਈਮ ਸ਼ੁਰੂ ਹੋ ਗਿਆ, ਕੱਢ ਲਓ ਹੰਝੂ।
ਹਾਏ।
ਪਹਿਲੇ ਬਹੁਤ ਸਿਰ ਦੁਖ ਰਿਹਾ।
ਕਾਰ ਵਾਲਾ ਬਾਈ ਟਾਈਮ ਤੇ ਆ ਗਿਆ ਪੂਰਾ।
ਮੈਂ ਪਹਿਲਾਂ ਬਹੁਤ ਰੋਜ਼ ਨਹੀਂ ਮੈਨੂੰ ਮੇਰਾ ਸਿਰ ਹੀ ਦੁਖਣ ਹਟ ਰਿਹਾ, ਕਿੰਨੇ ਦਿਨ ਹੋ ਗਏ।
ਹੁਣ ਆਪਾਂ ਸਮਾਨ ਰੱਖੀਏ।
ਡੈਡੀ ਕਹਿੰਦੇ ਜਦ ਤੂੰ ਪਹਿਲੀ ਵਾਰ ਜਾਣਾ ਸੀ, ਕਹਿੰਦੇ ਤੈਨੂੰ ਕਿੰਨਾ ਚਾਅ ਸੀ, ਦੂਜੀ ਵਾਰ ਉਦੋਂ ਘੱਟ ਸੀ, ਹੁਣ ਕਹਿੰਦੇ ਤੂੰ ਬਾਹਲਾ ਹੀ ਉਹ ਹੋਈ ਜਾਂਦਾ।
ਲੋਕ ਕਹਿੰਦੇ ਨੇ
ਮੈਂ ਕਿਹਾ ਹੁਣ ਮੈਂ ਜਮਾਂ ਹੀ, ਮੈਂ ਕਿਹਾ ਮੈਨੂੰ ਐ ਵੀ ਜੇ ਰੱਖ ਲਓ ਤਾਂ ਮੈਂ ਹੁਣ ਇੱਥੇ ਰਹਿ ਸਕਦੀ। ਮੈਂ ਕਿਹਾ ਪਹਿਲੀ ਵਾਰੀ ਬੰਦੇ ਨੂੰ ਕੀੜਾ ਜਿਹਾ ਹੁੰਦਾ, ਉਹ ਮਰ ਜਾਂਦਾ ਇੱਕ ਵਾਰੀ।
ਐਂ ਲੱਗਦਾ ਵੀ ਬਹੁਤ ਛੇਤੀ ਮੁੜ ਚੱਲੇ ਆ, ਪਰ ਜਦੋਂ ਮੈਂ ਯਾਦ ਕਰਦਾ ਵੀ ਆਇਆਂ ਨੂੰ ਬਹੁਤ ਜ਼ਿਆਦਾ ਦੇਰ ਹੋ ਗਈ, ਫਿਰ ਐਂ ਲੱਗਦਾ ਵੀ ਯਾਰ ਇੰਨੀ ਦੇਰ ਹੋ ਗਈ, ਟਾਈਮ ਇੰਨੀ ਛੇਤੀ ਲੰਘ ਗਿਆ, ਪਤਾ ਹੀ ਨਹੀਂ ਲੱਗਿਆ ਹੈਗਾ। ਮਾਰਚ ਵੀ ਕਿੰਨਾ ਨਿਕਲ ਗਿਆ।
ਗੱਲ ਸੁਣ
ਇਹਦੇ ਤੇ ਤੁਸੀਂ ਉਹ ਲਿਖਿਆ ਹੋਇਆ ਨੰਬਰ ਨੰਬਰ ਕੁਛ ਐਡਰੈਸ?
ਹਾਂਜੀ, ਚੇਪੀ ਲਈ ਹੋਈ ਹੈ।
ਰਵੀ, ਉਹ ਤੁਹਾਡੇ ਕਰਕੇ ਤਾਂ ਗੋਡੇ
ਹਾਂਜੀ,
ਕਿੱਥੇ ਆ?
ਪੈ ਗਏ ਮੇਰੇ, ਜੇ ਤੁਸੀਂ ਨਾ ਹੋਵੇ ਬੜੀ ਪ੍ਰੋਬਲਮ ਆਉਂਦੀ।
ਇੱਧਰਲੀ ਸਾਈਡ ਤੇ ਹੈਗੀ ਆ।
ਇਹਦੇ ਤੇ ਤਾਂ ਪੱਕਾ ਹੀ ਆ। ਵੀ ਚਾਚੀ ਉੱਥੇ ਬੈਠਣਾ ਔਖਾ ਹੁੰਦਾ ਸ਼ੂ ਨਾਲ, ਸ਼ੂ ਤਾਂ ਔਖਾ ਹੁੰਦਾ।
ਪੂਰਾ ਜੀ ਇੰਨੇ ਵੀਹ ਇੰਨੇ ਘੰਟੇ ਹੁਣ ਦਿੱਲੀ ਤੱਕ, ਇੱਕ ਦਿੱਲੀ ਵਾਲੀ ਚੀਜ਼ ਬੜਾ ਮਾਰ ਮਾਰਦੀ ਆ।
ਕਿਹੜਾ ਠੰਡ ਆ ਉਹ ਦੋ ਦਾ ਛੱਡ ਦੋ ਪੈ
ਚੱਲ ਚੱਲ ਵੀਰੇ, ਤੇਰਾ ਫੋਨ ਨਾ ਕਰੇ ਘਰ ਦੇ ਬੱਤੀ ਚਾਰ ਲੱਗ ਰਿਹਾ।
ਡੈਡੀ ਨੇ ਇਹਦੇ ਨਾਲ ਪ੍ਰੈਕਟਿਸ ਕਰਾਇਆ ਕਰਨੀ ਸੀ ਆਪਣੀ,
ਵਧੀਆ ਤੁਰਿਆ ਕਰਦੇ।
ਇਹ ਲਾਡੀ ਦਾ ਫੋਨ ਆ ਗਿਆ।
ਦੋਵੇਂ ਪਾਸੇ ਲੈ ਕੇ ਟੈਚੀ।
ਉਹ ਕਿਹਦਾ ਪਿੰਡ ਆ ਤੇਰਾ?
ਮੇਰਾ ਹੀ ਮਹਿਲ ਕਲਾਂ।
ਮਹਿਲ ਕਲਾਂ ਜਿੰਨੇ ਸੋਹਣਾ ਤੂੰ, ਇਹਨੇ ਪਿੰਡ ਦਾ ਨਾਮ ਸੋਹਣਾ।
ਓਕੇ ਵੀ ਰਾਜਦੀਪ, ਰਾਜਦੀਪ ਰਾਜਦੀਪ ਦਾ ਮਣਾ
ਬਾਏ।
ਮਹਿਲ ਕਲਾਂ ਕਿਹੜੇ ਜ਼ਿਲ੍ਹੇ ਚ ਆ ਇਹ?
ਦਿਖਾ ਦਈਏ ਇੱਕ ਮਿੰਟ, ਤੋਤਾ ਦਿਖਾ ਦੇ ਆਪਣੇ ਉਹਨਾਂ ਨੂੰ।
ਹੈਲੋ, ਬਸ
ਬਰਨਾਲੇ ਚ ਆ।
ਬਾਏ ਬਾਏ ਕੇ ਹਾਈ ਹਾਈ ਕਰ ਰਹੇ ਆ ਕਿ ਬਾਏ?
ਬਹੁਤ ਆ, ਬਹੁਤ ਆ। ਉਹ ਤੁਹਾਨੂੰ ਪਤਾ ਕੀ ਕਹਿਣਾ ਚਾਹੁੰਦਾ ਮੈਂ। ਓਕੇ ਬਾਏ, ਹੁਣ ਤਿੰਨ ਸਾਲ ਨਾ ਆਇਓ। ਬਾਏ ਬਾਏ।
ਬਰਨਾਲੇ, ਇਹ ਬਰਨਾਲੇ ਏਰੀਏ ਦਾ ਬੰਦਾ।
ਕੋਈ ਨਹੀਂ। ਅੱਛਾ, ਦੂਜੇ ਬੈਗ ਚੱਕ ਲਿਆ ਰਾਜ, ਦੂਜਾ ਬੈਗ ਚੱਕ ਲਿਆ ਵੀਰੇ। ਮਨ ਲਾ ਕੇ ਪੜ੍ਹਨਾ ਬੱਚੇ, ਹੁਣ ਪਲੱਸ ਟੂ ਆ ਗਈ ਤੇਰੀ।
ਇਹ ਇਹ ਪਲੱਸ ਟੂ ਚ ਕਰਤਾ ਆਪਾਂ ਨੇ।
ਹਜੇ ਤਾਂ ਪਾਸ ਹੋਣਾ।
ਚਲ ਓਕੇ ਬਾਈ, ਹੈ ਦਿਲ ਲਾ ਕੇ ਰਹੋ, ਕੰਮ ਕਰਿਓ, ਫੇਰ ਆ
Okay daddy,
ਡੈਡੀ ਨੂੰ ਡੈਡੀ ਨੂੰ ਟਿਕਟ ਦੇ
ਜਿਓ। ਹਾਂ
earn some money also.
ਪੈਸੇ ਭੇਜੋ।
ਲੈ ਪੁੱਤਰ ਆ ਜਾ, ਤੈਨੂੰ ਵੀ ਪਿਆਰ ਦਈਏ।
ਆ ਗਏ ਹੰਝੂ, ਆ ਗਏ ਹੰਝੂ।
ਕਦੋਂ ਨਾ ਮੈਂ ਕਿ
ਡਾਕਟਰ ਵੀਰੇ ਦਾ ਫੋਨ ਆ ਗਿਆ।
ਦੱਸ ਦੇ ਗਿਆ ਤੇ ਤੁਰਨ ਲੱਗਾ ਤੂੰ।
ਹੈਲੋ ਵੀਰੇ। ਹਾਂਜੀ, ਅਸੀਂ ਬਸ ਹਾਂਜੀ ਮਿਲਦੇ ਸੀ ਘਰਦਿਆਂ ਨੂੰ, ਫਿਰ ਤੁਰਨ ਲੱਗੇ ਹੁਣੇ, ਮੈਂ ਤੁਹਾਨੂੰ ਕਰਦਾ ਦੋ ਮਿੰਟ ਤੱਕ।
ਚਲ ਰੋਈਦਾ ਨਹੀਂ ਹੁੰਦਾ ਪੁੱਤ।
ਘਰੇ ਚੱਲੇ ਆਪਾਂ।
ਨਹੀਂ, ਅਸੀਂ ਇੱਧਰ ਹੀ ਲੰਘ ਜਾਂਗੇ ਜਸਪਾਲ ਮਰੀ ਤੋਂ ਬਾਅਦ।
ਮੈਂ ਜਾਣਾ ਸੀਗਾ, ਦੇਖ ਲੈ ਮੇਰਾ ਵੀਜ਼ਾ ਹੀ ਨਹੀਂ ਲਾਇਆ ਉਹਨਾਂ ਨੇ, ਕਹਿੰਦੇ ਫੌਜੀ ਆਦਮੀ ਆ।
ਹਾਂਜੀ ਹਾਂਜੀ ਹਾਂਜੀ
ਦੇਖ ਲੈ, ਮਰਾੜ ਗਿਆ ਉਹਨੇ ਨੇ ਜੰਮਾ ਹੀ ਹੋ ਗਿਆ, ਭੱਜ ਗਿਆ ਬਹਿ ਕੇ ਵਿੱਚ ਥੋੜਾ ਜਿਹਾ।
ਠੀਕ ਆ।
ਹਾਂ
ਚੱਲ ਚੱਲ ਚੱਲ।
ਚਲੋ, ਉਹ ਤਾਂ ਗੱਡੀ ਵਾਪਸ ਲੈ ਆਇਆ।
ਚਲ ਓਕੇ ਬਾਏ, ਚਲ ਓਕੇ ਮੇਰਾ ਪੁੱਤ। ਇਹ ਲੈ ਕੁਛ ਨਹੀਂ ਹੁੰਦਾ, ਅਸੀਂ ਕਿਹੜਾ ਸੌਖੇ ਆ।
ਮੈਨੂੰ ਵੀ ਮੈਨੂੰ ਰੱਖ ਲਈ ਨਹੀਂ, ਮੈਨੂੰ ਘਰਦਿਆਂ ਨੇ ਕਹਿਣਾ ਚੱਲ ਤੂੰ ਚੱਲ।
ਚਲੋ ਬੈਠੋ,
ਚੱਲ ਚੱਲ।
ਰਾਜਦੀਪ ਦੇ ਤੇ ਪੈਸੇ
ਤੇ ਉਹਨੂੰ ਵੀ ਦੇਣੇ ਆ ਤੁਸੀਂ।
ਐ ਰਾਜਦੀਪ ਰਾਜਦੀਪ ਅਸੀਂ
ਕੁਛ ਨਹੀਂ।
ਪਹਿਲਾਂ ਰਾਜਦੀਪ ਸਾਈਡ ਸੀ ਪਹਿਲੀ ਵਾਰ।
ਮੈਂ ਮੈਂ ਮਿਸ ਕਰੂੰਗਾ। ਬਸ।
ਚਲੋ okay bye, okay okay ਮੇਰਾ ਪੁੱਤ।
Okay guys, क्या पता हम जल्दी ही मिल जाए दोबारा। ਕਹਿੰਦੇ ਜ਼ਿਆਦਾ ਟਾਈਮ ਲੱਗਦਾ ਤੁਰਨ ਲੱਗੇ, ਬਾਈ ਨੂੰ ਛੇਕ ਆ ਗਈ। ਬਾਈ ਕਹਿੰਦਾ ਦੋ ਮਿੰਟ ਖੜੀ ਜਾਓ। ਦੇਖ ਲਓ ਕਿਵੇਂ ਆ ਨਾ। ਮੈਨੂੰ ਕੌਣ ਉਧਰ ਫੋਨ ਤੇ ਦੱਸਦੇ, ਠਾਕੁਰ ਸਿੰਘ ਦੱਸਦਾ ਸੀ ਕਿ ਕਿਸੇ ਦੀ ਗੱਲ ਕਰਦਾ ਸੀ ਵੀ ਉਹ ਅਠਾਰਾਂ ਸਾਲ ਦੀ ਆ ਹਲੇ। ਉਹ ਕਹਿੰਦੇ ਚਾਹੇ ਮੇਰਾ ਵਿਆਹ ਕਰ ਦੋ, ਮੈਂ ਤਾਂ ਕੈਨੇਡਾ ਹੀ ਜਾਣਾ।
ਕੈਨੇਡਾ ਜਾ ਕੇ ਫਿਰ ਔਖੀ ਹੋਣਾ, ਬਾਅਦ ਚ ਪਛਤਾਓਗੇ ਵੀ ਇੰਡੀਆ ਹੀ ਰਹਿ ਲੈਂਦੇ।
ਟਾਈਮ ਟਾਈਮ ਕੀ ਬਾਤ ਹੋਤੀ ਹੈ। ਮਸਟੈਂਗ।
ਭਾਬੀ ਨੂੰ ਪਤਾ ਨਾ ਫਿਰ ਉੱਥੇ ਕੇ ਕੰਮ ਕਰਨਾ ਪੈਣਾ। ਤਾਂ ਰੋਂਦੀ ਆ।
ਬਸ ਕਮਲੋ।
ਫੇਰ ਰੋਣ ਲੱਗ ਗਈ।
ਬਾਏ, ਮੈਂ ਉਰੀ ਰਹਿਣਾ। ਆਪਾਂ ਵਧੀਆ ਟਾਈਮ ਤੇ ਚੱਲ ਰਹੇ ਆ, ਪਰ ਜਦ ਘਰੋਂ ਤੁਰਦੇ ਤੁਰਦੇ ਘਰਦਿਆਂ ਦਾ ਫੋਨ ਆਇਆ, ਕਹਿੰਦੇ ਤੂੰ ਦੂਜੇ ਬਟੂਏ 'ਚ ਪੈਸੇ ਭੁੱਲ ਗਿਆ, ਡਾਲਰ ਪਏ ਸੀ ਥੋੜੇ ਜਿਹੇ। ਫਿਰ ਅਸੀਂ ਥੋੜਾ ਜਿਹਾ ਨੇੜੇ ਦੋ ਕਿਲੋਮੀਟਰ ਤੋਂ ਵਾਪਸ ਗਏ, ਉਹ ਲੈ ਕੇ ਆਏ। ਤੇ ਬਾਈ ਵਧੀਆ ਰੌਣਕੀ ਆ, ਜਿਹੜਾ ਮੁੰਡਾ ਗੱਡੀ ਚਲਾਉਂਦਾ ਵਾ, ਗੱਲਾਂ ਬਹੁਤ ਸੁਣਾਉਂਦਾ ਵਾ, ਮੈਂ ਕਹਿੰਦਾ ਸਿਰ ਦੁਖਦਾ ਵਾ, ਤੇ ਥੋੜੀ ਉਹ ਵੀ ਸਾਈਡ ਆ। ਤੇ ਉਹਦੇ ਢਾਬੇ ਤੇ ਰੁਕੇ ਸੀਗੇ ਕਿਉਂਕਿ ਵੀਰੇ ਨੇ ਮਿਲਣਾ ਸੀ। ਉਹ ਅਸੀਂ ਆਮ ਤੌਰ ਤੇ ਅੱਗੇ ਰੁਕਦੇ ਹੁੰਦੇ ਆ, ਤੇ ਉਹਨੇ ਮਿਲਣਾ ਸੀ, ਅਸੀਂ ਥੋੜਾ ਸਮਾਨ ਪਾਉਣਾ ਸੀ। ਇੱਕ ਮਹਿਕ ਦੀ ਦਵਾਈ ਸੀਗੀ ਤੇ ਦੂਜਾ ਮੇਨ ਸੀਗਾ ਮਿਲਕ ਕੇਕ। ਇਹਦੇ ਲਈ ਦਵਾਈ ਜ਼ਰੂਰੀ ਸੀ, ਸਾਡੇ ਲਈ ਮਿਲਕ ਕੇਕ ਜ਼ਰੂਰੀ ਸੀ। ਘਰੇ ਹੀ ਬਣਾਉਂਦੇ ਨੇ ਵੀਰੇ ਹੁਣੀ, ਪਹਿਲਾਂ ਵੀ ਮੈਂ ਕਹਿੰਦਾ ਲਿਆਂਦਾ ਸੀ, ਬਹੁਤ ਸਵਾਦ ਹੁੰਦਾ ਵਾ। ਸੋ ਇਸ ਲਈ ਅਸੀਂ ਕਿਹਾ ਉਰੋਂ ਲੈ ਕੇ ਚੱਲਦੇ ਹਾਂ। ਘਰੇ ਇੱਕ ਹੋਰ ਵੀ ਡੱਬਾ ਪਿਆ ਸੀਗਾ, ਉਹ ਅਸੀਂ ਘਰਦਿਆਂ ਨੂੰ ਕਿਹਾ ਤੁਸੀਂ ਖਾਓ, ਅਸੀਂ ਉਰੋਂ ਲੈ ਕੇ ਚੱਲਦੇ ਹਾਂ। ਉਹ ਵੀ ਥੋੜਾ ਜਿਹਾ ਵੱਧ ਗਿਆ, ਥੋੜਾ ਜ਼ਿਆਦਾ ਲਿਆ, ਫਿਰ ਉਹ ਮੁੰਡੇ ਨੂੰ ਕੱਢ ਕੇ ਦਿੱਤਾ ਵਾ। ਤੇ ਅਸੀਂ ਦੋਨਾਂ ਨੇ ਤਾਂ ਡੋਸਾ ਖਾ ਲਿਆ। ਮੈਂ ਇੱਕ ਪਰ ਭੁੱਖੀ ਆ, ਇਹਦਾ ਹਲੇ ਜੀ ਨਹੀਂ ਕਰ ਰਿਹਾ ਕੁਛ ਖਾਣ। Thank you ਵੀਰੇ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਲਈ ਟਾਈਮ ਕੱਢ ਕੇ ਆਏ। ਕੋਈ ਨਹੀਂ, ਤੁਹਾਨੂੰ ਹਲੇ ਮਿਲਕ ਕੇਕ ਦੇ ਹੋਰ ਆਰਡਰ ਆਉਣਗੇ, ਤੁਹਾਨੂੰ ਫੇਰ ਦੱਸਾਂਗੇ। ਇਹ ਹਲੇ ਤਾਂ ਟੈਸਟਿੰਗ ਪ੍ਰੋਸੈਸ ਦੇ ਵਿੱਚ ਆ, ਸਾਨੂੰ ਕਰਾਇਆ ਟੈਸਟ ਤੇ ਬਹੁਤ ਜ਼ਿਆਦਾ ਸਵਾਦ ਲੱਗਿਆ ਸਾਨੂੰ, ਇਸ ਲਈ ਅਸੀਂ ਮੁੱਲ ਨਹੀਂ ਲਿੱਤਾ ਹੈਗਾ, ਅਸੀਂ ਕਿਹਾ ਫ੍ਰੀ ਵਾਲੇ ਬੰਦੇ ਤੋਂ ਲੈਂਦੇ ਹਾਂ ਆਪਣੇ ਤੋਂ। ਤੇ thank you ਵੀਰੇ ਤੁਹਾਡਾ। ਚੱਲਦੇ ਹਾਂ, ਸਾਨੂੰ ਇਜਾਜ਼ਤ ਬਖਸ਼ੋ, ਫਿਰ ਮਿਲਾਂਗੇ ਆਪਾਂ।
ਖੁੱਲ ਗਿਆ
ਬਾਰਡਰ ਜਮਾਂ ਹੀ ਚੱਕਤਾ।
ਸ਼ੰਭੂ ਬਾਰਡਰ ਖੋਲਤਾ।
ਬਾਰਡਰ, ਖੁੱਲ ਗਿਆ।
ਚੱਕ ਤਾਂ ਕਿਸਾਨਾਂ ਦੇ ਮਾਰੇ।
ਅਸੀਂ ਵੈਸੇ ਮੈਂ ਵੀ ਦੇਖੀ ਇਹਨਾਂ ਵੀ ਇੰਨਾ ਕਸਮਾਨ ਜਿਹਾ ਕਾਤੇ ਵੀ ਕਾਤੇ ਪਿਆ ਹੋਇਆ ਕਸਮਾਨ ਇੰਨਾ
ਮੈਂ ਵੀ ਕਹੀ ਜਾਂਦਾ ਜੀ,
ਸਮਾਨ ਵਿਚਾਰਿਆਂ ਦਾ ਚੱਕ ਚੱਕ ਸਿੱਟਤਾ, ਭਾਂਡੇ ਟੀਂਡੇ ਸਾਰਾ ਕੁਝ।
ਟਰੱਕ ਟਰੁੱਕ, ਮੈਂ ਕਿਹਾ ਪਤਾ ਨਹੀਂ ਐਕਸੀਡੈਂਟ ਹੋਇਆ ਹੋਇਆ ਕੋਈ ਜਿਸ ਹਿਸਾਬ ਨਾਲ ਉਹ।
ਮੈਂ ਵੀ ਇਹੀ ਦੇਖੀ ਜਾਂਦਾ ਵੀ ਰਜਾਈਆਂ ਕਿੱਥੋਂ ਆ ਗਈਆਂ ਜੀ।
ਨਹੀਂ ਨਹੀਂ, ਦੋਨੇ ਪਾਸੇ ਚਲਾਤਾ। ਜਦੋਂ ਮੈਂ ਖਬਰ ਸੁਣੀ ਸੀ ਉਦੋਂ ਕਹਿੰਦੇ ਸੀ ਇੱਕ ਸਾਈਡ ਚੱਲ ਪਈ,
ਆਪਾਂ ਪਹੁੰਚ ਗਏ ਜੀ ਏਅਰਪੋਰਟ ਤੇ, ਇੱਕ ਵਜੇ ਹੀ ਪਹੁੰਚ ਗਏ। ਕਾਫੀ ਛੇਤੀ ਪਹੁੰਚੇ ਕਿਉਂਕਿ ਰਾਸਤੇ ਦੇ ਵਿੱਚ ਪ੍ਰੋਬਲਮ ਨਹੀਂ ਆਈ, ਕੋਈ ਜਾਮ ਨਹੀਂ ਸੀਗਾ, ਖੁੱਲ੍ਹਾ ਸੀ, ਸਿੱਧਾ ਰਸਤਾ ਏ ਤੇ ਮੁੰਡਾ ਚਲਾਉਂਦਾ ਵੀ ਖਿੱਚ ਕੇ ਸੀਗਾ, ਵਧੀਆ ਗੱਡੀ ਚਲਾਈ ਉਹਨੇ, ਕਾਫੀ ਤੇਜ਼ ਚਲਾਉਂਦਾ ਸੀਗਾ।
ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ।
ਹੈ ਤੇਜ਼ ਚਲਾਉਂਦਾ ਸੀ ਹਨਾ, ਜਿਵੇਂ ਉਹ ਜਿਹਦੇ ਨਾਲ ਆਪਾਂ ਅੱਗੇ ਆਉਂਦੇ ਹੁੰਦੇ ਆ ਉਹ ਬਹੁਤ ਆਰਾਮ ਨਾਲ ਜਾਂਦਾ, ਪਰ ਇਹ ਕਹਿੰਦੇ ਨੇ ਸਾਡਾ ਰੋਜ਼ ਦਾ ਕੰਮ ਆ। ਇਹ ਉਹ ਸੀਗਾ ਜਿਹੜੇ ਨਾਲ ਲਾਈਟਾਂ ਵੀ ਮਾਰਦੇ ਨੇ, ਹਾਰਨ ਤੇ ਵੀ ਹੱਥ ਰੱਖਦੇ ਨੇ। ਪਰ ਉਰੇ ਕਾਫੀ ਜ਼ਿਆਦਾ ਰਸ਼ ਆ ਜਦ ਏਅਰਪੋਰਟ ਤੇ ਆਏ ਆ। ਹੁਣ ਅਸੀਂ ਐਂਟਰ ਹੁੰਦੇ ਆ, ਦੇਖਦੇ ਆ ਸਾਨੂੰ ਵੜਦੇ ਆ ਕਿ ਨਹੀਂ।
ਮੈਂ ਸੋਚ ਕੇ ਆਈ ਸੀ ਵੀ ਜੇ ਉਹਨੇ ਠੀਕ ਠਾਕ ਪਹੁੰਚਾ ਤਾਂ ਉਹਨੂੰ ਪੰਜ ਸੌ ਐਕਸਟਰਾ ਦਊਂਗੀ,
ਪੰਜ ਪੰਜ ਘੰਟੇ ਪਹਿਲਾਂ ਪਹੁੰਚ ਗਏ ਅਸੀਂ।
ਕਿਉਂਕਿ ਮੈਨੂੰ ਡਰ ਲੱਗ ਰਿਹਾ ਸੀ। ਮੈਂ ਕਿਹਾ ਜਿੰਨੀ ਖਤਰਨਾਕ ਹੋਗਾ।
ਮੈਂ ਤਾਂ ਢਿੱਲੀ ਆਈ ਆ ਤਾਂ ਤਾਂ ਅਸੀਂ ਕੋਈ ਵੀਡੀਓ ਵੀ ਨਹੀਂ ਬਣਾਈ ਹੈਗੀ, ਇਹ ਤਾਂ ਪਈ ਸੀਗੀ ਪਿੱਛੇ। ਮੈਨੂੰ ਵੀ ਵਿੱਚ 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 ਮੈਨੂੰ ਵੀ ਬਹੁਤ ਨੀਂਦ ਆ ਰਹੀ ਸੀ।
ਹੁਣ ਵੀ ਮੇਰੇ ਗਲੇ ਦੀ ਆਵਾਜ਼ ਬਦਲ ਗਈ ਜਮੇ।
ਵੈਸੇ ਅਸੀਂ ਇਹਦੇ ਤੇ ਤੁਰ ਕੇ ਜਾ ਸਕਦੇ ਸੀ, ਪਰ ਅਸੀਂ ਇੰਨੀ ਪਹਿਲਾਂ ਪਹੁੰਚ ਚੁੱਕੇ ਆ ਵੀ ਸਾਨੂੰ ਕੋਈ ਉਹ ਕਾਹਲੀ ਨਹੀਂ ਹੈਗੀ। ਆਪਣਾ ਸਾਰਾ ਕੁਝ ਹੋ ਗਿਆ, ਮਹਿਕ ਹਵਾ 'ਚ ਤੈਰਦੀ ਆ ਰਹੀ ਆ। ਹੁਣ ਇਹਦਾ ਮੂਡ ਮਾੜਾ ਜਿਹਾ ਠੀਕ ਹੋਇਆ। ਸਾਡਾ ਲਾਸਟ ਵਾਲਾ ਗੇਟ ਆ, ਪਰ ਉਹਨੇ ਸਾਨੂੰ ਟੈਨਸ਼ਨ ਪਾਤੀ, ਕਹਿੰਦੀ ਛੇਤੀ ਜਾਇਓ ਤੁਹਾਡਾ ਗੇਟ ਸਭ ਤੋਂ ਦੂਰ ਆ। ਪਰ ਅਸੀਂ ਪਹਿਲਾਂ ਹੀ ਇੰਨੀ ਆ।
ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਮੂਡ ਦੀ ਗੱਲ ਨਹੀਂ ਹੈ, ਸਿਹਤ ਨਹੀਂ ਠੀਕ ਹੈਗੀ। ਹੁਣ ਵੀ ਗਲਾ ਮੇਰਾ ਤਾਂ ਜ਼ੁਕਾਮ ਲੱਗਦਾ।
ਜ਼ੁਕਾਮ ਠੰਡ ਹੋ ਜਾਣੀ ਆ,
ਖੋਜ ਖੋਜ।
ਪਰ ਆਪਾਂ ਨੂੰ ਕੋਈ ਦਿੱਕਤ ਨਹੀਂ। ਸਮਾਨ ਵੀ ਸਾਡਾ ਪੂਰਾ ਸੀਗਾ, ਤੇਈ ਤੇਈ ਕਿੱਲੋ, ਇੱਕ 'ਚ ਘੱਟ ਸੀ, ਇੱਕ 'ਚ ਵੱਧ ਸੀ।
ਇੱਕ ਸਾਡੇ ਮੂਹਰੇ, ਸਾਡੇ ਤੋਂ ਅੱਗੇ ਗੋਰੀ ਸੀ, ਉਹ ਵਿਚਾਰੀ ਬਿਜ਼ਨਸ,
ਉਹ ਗੋਰੀ ਨਾਲ ਧੱਕਾ ਹੋ ਗਿਆ, ਬਿਜ਼ਨਸ ਕਲਾਸ ਵਾਲੀ ਆਮ ਲੋਕਾਂ 'ਚ ਫਿਰੀ ਗਈ ਕਿੰਨੀ ਦੇਰ। ਮੈਂ ਤਾਂ ਉਹਦੇ ਬੈਗ ਨੂੰ ਵੀ ਹੱਥ ਲਾਤਾ ਅਛੂਤ।
ਉਹਨੂੰ ਐਂਡ 'ਚ ਜਾ ਕੇ ਪਤਾ ਉਹਨੂੰ ਐਂਡ 'ਚ ਜਾ ਕੇ ਪਤਾ ਲੱਗਿਆ ਜਦੋਂ।
ਉਹਨਾਂ ਨੂੰ ਸਤਿ ਸ੍ਰੀ ਅਕਾਲ ਵੀ ਬਿਜ਼ਨਸ ਵਾਲਿਆਂ ਨੂੰ ਜੋੜ ਕੇ ਹੱਥ ਬੁਲਾਉਂਦੇ ਨੇ, welcome ਵਧੀਆ ਕਰਦੇ ਨੇ ਉਹਨਾਂ ਦਾ।
ਹਾਂ, ਉਹਨੂੰ ਸਤਿ ਸ੍ਰੀ ਅਕਾਲ ਬੁਲਾਈ। ਉਹ ਜਿਹੜਾ ਡਿਊਟੀ ਤੇ ਸੀਗਾ ਆਰਮੀ ਅਫਸਰ ਸੀ, ਪਤਾ ਨਹੀਂ ਕੀ ਕਹਿੰਦੇ ਨੇ ਉਹਨਾਂ ਨੂੰ।
ਏਅਰਪੋਰਟ ਤੋਂ ਸਿੱਧਾ ਬੀਚ ਤੇ ਹੀ ਲੈਂਡ ਹੋ ਗਏ। ਆ ਵਧੀਆ ਰਾਤ ਯਾਰ, ਬੈੱਡ ਜੇ ਵਾਹ ਵਾਹ ਲਾਏ ਹੋਏ ਨੇ ਕਾਫੀ ਨੇ।
ਉਹਨੂੰ ਪਤਾ ਨਹੀਂ ਇਹ ਬਿਜ਼ਨਸ ਕਲਾਸ ਲਈ ਹੋਣਾ, ਪਰ ਇਹ ਅੰਮ੍ਰਿਤਸਰ ਸਾਰਿਆਂ ਲਈ ਸੀ, ਉੱਥੇ ਵੀ ਮੈਂ ਇਹਦੇ ਤੇ ਬੈਠੀ ਸੀਗੀ।
ਇਹ ਨਹੀਂ ਪਤਾ ਬਿਜ਼ਨਸ ਕਲਾਸ ਵਾਲੇ ਲਈ ਨੇ ਜਾਂ ਪੂਰੇ ਵੀ ਸਾਰਿਆਂ ਲਈ ਨੇ, ਮੈਨੂੰ ਲੱਗਦਾ ਕੋਈ ਵੀ ਬੈਠ ਸਕਦਾ। ਹਾਂ, ਰਿਲੈਕਸ ਆ ਵਧੀਆ।
ਮੈਂ ਕਹਿ ਦੇਣਾ ਮੈਂ ਸਰਵਾਈਕਲ ਪੇਸ਼ੈਂਟ ਹਾਂ।
ਕਈ ਤਾਂ ਬਹਿਣਾ ਪਸੰਦ ਵੀ ਨਹੀਂ ਕਰਦੇ ਹੈਗੇ ਐਵੇਂ,
ਮੈਂ ਬਹੁਤ ਉਹ ਸੀਗੀ, ਉਹ ਸਮਾਨ ਖਿੱਚ ਖਿੱਚ ਕੇ ਬਸ ਹੋ ਗਈ।
ਕਈ ਤਾਂ ਸੁੱਤੇ ਪਏ ਨੇ, ਕੋਕ ਸੁੱਤੇ ਪਏ ਨੇ।
ਮੈਂ ਹੁਣ ਸੌਂਦੀ ਹਾਂ, ਤੁਸੀਂ ਨਿਗਾਹ ਰੱਖਿਓ।
ਸਮਾਨ ਚੱਕਦੇ ਚੱਕਦੇ ਗਰਮੀ ਜਿਹੀ ਆ ਗਈ ਸੀਗੀ ਅੰਦਰ, ਕਿਉਂਕਿ ਉੱਥੇ ਰਸ਼ ਵੀ ਬਹੁਤ ਹੋ ਜਾਂਦਾ, ਪਰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਸਾਡਾ।
ਪਰ ਰਿਲੈਕਸ, ਇੰਨਾ ਰਿਲੈਕਸ ਹੋ ਰਿਹਾ ਹੈ।
ਤੇ ਅਸੀਂ ਪਹਿਲਿਆਂ 'ਚ ਹੀ ਆ ਗਏ। ਸਾਡਾ ਗੇਟ ਸੱਚੀ ਐਂਡ ਤੇ ਸੀ, ਸਭ ਤੋਂ ਐਂਡ ਤੇ। ਇੱਧਰ ਬਸ ਛਾਲ ਹੀ ਮਾਰਨੀ।
ਹੁਣ ਮੈਂ ਸਿੰਘ ਸਾਹਿਬ ਬੇਨਤੀ ਕਰਦੀ ਹਾਂ, ਪਾਣੀ ਭਰ ਲਿਆਇਓ।
ਪਾਣੀ ਤਾਂ ਮੈਂ ਭਰ ਲਿਆ, ਇੱਕ ਬੋਤਲ ਬਹੁਤ ਆ ਵੱਡੀ।
ਇੱਕ ਬਹੁਤ ਆ।
ਆਹ ਜਹਾਜ਼ ਤਾਂ ਮੈਂ ਤੈਂ ਤਾਂ ਘੱਟ ਹੀ ਪੀਣਾ ਹੁੰਦਾ, ਮੈਂ ਹੀ ਪੀਣਾ ਹੁੰਦਾ।
ਹਾਂ, ਮੈਂ ਤਾਂ ਫਿਰ ਮੈਨੂੰ ਐ ਹੁੰਦਾ ਕਿ ਥੋੜਾ ਜਿਹਾ ਮੂੰਹ ਦੇ ਗਿੱਲਾ ਕਰੋ, ਬਹੁਤ ਰਹਿੰਦਾ ਟਰੈਵਲ 'ਚ ਪਾਣੀ ਘੱਟ ਤੋਂ ਘੱਟ ਪੀਓ।
ਹੂੰ ਆਪਾਂ ਅੱਧਾ ਘੰਟਾ ਸੌਂ ਸਕਦੇ ਹਾਂ ਜੇ ਸੌਣਾ ਹੋਵੇ।
ਵਾਰੀ ਨਾਲ ਸੌਂਦੇ, ਪਹਿਲਾਂ ਮੈਂ ਸੌਂਗੀ,
ਕਿਉਂ ਕਿ ਸਮਾਨ ਨਾ ਚੱਕ ਕੇ ਲੈ ਜੇ, ਸਮਾਨ ਨਾ ਚੱਕ ਕੇ ਲੈ ਜੇ, ਸਮਾਨ ਪੈਰਾਂ ਨੂੰ ਰੱਸੀ ਹੋਣ।
ਫਿਰ ਕੋਈ ਸਮਾਨ ਜਾਂਦੀ ਨਾ। ਤਾਂ ਹੀ ਤਾਂ ਮੈਂ ਤਿੰਨਾਂ ਵਾਲੇ ਤੇ ਬਹਿੰਦੀ ਸੀ, ਵਿਚਕਾਰ ਸਮਾਨ ਦੂਜੇ ਤੇ ਬਹਿ ਜਾਣਾ।
ਨਹੀਂ, ਕਈ ਵਾਰ ਕਿਸੇ ਹੋਰ ਨੇ ਵੀ ਬੈਠਣਾ ਹੁੰਦਾ।
ਕੁਛ ਨਹੀਂ ਹੁੰਦਾ, ਬੈਠੀ ਜਾਊਗਾ ਅਗਲਾ।
ਉੱਧਰ ਵੀ ਬੈਠ ਸਕਦੇ ਸਾਹਮਣੇ ਜਹਾਜ਼ ਉੱਡਦੇ ਦਿਖੇ ਨੇ
ਪਰ ਇੱਧਰ ਹਨੇਰਾ ਵਾ, ਵਿਊ ਜ਼ਿਆਦਾ ਕੋਈ ਖਾਸ ਆਉਣਾ ਨਹੀਂ ਹੈਗਾ, ਲਾਈਟਾਂ ਹੀ ਨੇ।
ਜਦੋਂ ਨੂੰ ਆਪਾਂ ਜਾਣਾ ਉਦੋਂ ਨੂੰ ਤਾਂ ਚਾਨਣ ਹੋ ਜਾਣਾ।
ਉਹ ਜਿਹੜੇ ਉਹ ਤੁਰਨੇ ਵਾਲੇ ਦੀ ਥਾਂ ਤੇ ਮੂਵਰ ਜਿਹੇ ਹੁੰਦੇ ਨੇ ਨਾ, ਵਾਕਰ ਜਿਹੇ, ਸਲਾਈਡ ਜਿਹੇ ਕਰਦੇ ਨੇ, ਉਹਦੇ ਨਾਲ ਸੌਖਾ ਹੋ ਗਿਆ ਕੰਮ।
ਜਿੰਨੇ ਵਜੇ ਆਪਣਾ ਜਹਾਜ਼ ਉੱਡਣਾ ਉਦੋਂ ਨੂੰ ਚਾਨਣ ਹੋ ਜਾਣਾ।
ਹਾਂ, ਉਦੋਂ ਨੂੰ ਚਾਨਣ ਹੋ ਜਾਣਾ ਵਾ।
ਪਹਿਲੀ ਵਾਰ ਚਾਨਣ 'ਚ ਜਾਣਾ।
ਛੇ ਵੀਹ ਤੇ ਮੈਂ ਕਰੇ ਪਹਿਲੀ ਵਾਰ ਜਦ ਏਅਰਪੋਰਟ ਤੇ ਆਈ ਸੀ, ਕੁਛ ਨਹੀਂ ਦੇਖਿਆ। ਅੱਜ ਇਹਦੇ ਓਨਾ ਹੀ ਸਲੋ ਦੇਖਿਆ ਏਅਰਪੋਰਟ ਸਾਰਾ। ਅਸੀਂ ਤੁਰੇ ਨਹੀਂ, ਅਸੀਂ ਉਹਨਾਂ ਦੇ ਉੱਤੇ ਹੀ ਆਏ ਹਾਂ ਚੱਲ ਚੱਲ ਕੇ, ਜਿੰਨਾ ਕੁ ਤੁਰਨਾ ਸੀ ਉਹਨਾਂ ਕੁ।
ਇਹ ਹਜੇ ਤਿੰਨ ਵਜੇ ਆ, ਆਪਣੀ ਹੈਗੀ ਹੈਗੀ ਸੱਤ ਵੱਜਣ 'ਚ ਵੀਹ ਮਿੰਟ ਰਹਿੰਦੇ।
ਛੇ ਵੀਹ ਤੇ ਆ, ਛੇ ਵੀਹ ਤੇ ਆ, ਸਵਾ ਤਿੰਨ ਘੰਟੇ ਰਹਿ ਗਏ, ਐਂ ਲਾ ਲਾ, ਸਾਢੇ ਤਿੰਨ ਲਾ ਲਾ ਚਾਹੇ।
ਛੇ ਵੀਹ ਤੇ ਆ। Are you are you serious?
ਹਾਂ, ਛੇ ਵੀਹ ਤੇ ਆ।
ਮੈਂ ਕਿੱਥੇ ਪੜ੍ਹ ਲਿਆ ਵੀ ਉਹ ਛੇ ਚਾਲੀ ਤੇ।
ਤੈਨੂੰ ਭੁਲੇਖਾ ਵੀਹ ਮਿੰਟ ਦਾ ਭੁਲੇਖਾ ਪੈ ਗਿਆ, ਛੇ ਵੀਹ ਤੇ ਆ।
ਅੱਛਾ, ਚਲ ਕੋਈ ਨਾ, ਠੀਕ ਆ।
ਹੂੰ
ਬੈਗ ਨੇੜੇ।
ਫੀਲਿੰਗ ਤਾਂ ਲਵੋ ਬਿਜ਼ਨਸ ਕਲਾਸ ਵਾਲੀ।
ਨਹੀਂ, ਸਾਰਿਆਂ ਲਈ ਆ।
ਹਾਂ ਹਾਂ, ਚਲ ਮੈਂ ਵੀ ਆਉਣਾ ਪਾਣੀ ਭਰ ਕੇ।
ਬਸ ਕੋਈ ਬਜ਼ੁਰਗ ਨਾ ਆ ਕੇ ਮੰਗ ਲਵੇ ਬਸ। ਵੀ ਬੰਦਾ ਪਹਿਲਾਂ ਹੀ ਘਰੋਂ ਰਿਲੈਕਸ ਆਏ ਮੇਰੇ ਨਾ।
ਹੈਂ, ਮੈਂ ਸੋਚਦਾ ਸੀ ਵੀ ਮੈਨੂੰ ਲੱਗਿਆ ਤਾਂ ਮੈਂ ਕੱਲੀ ਕੇਸਕੀ ਚ ਆ ਜਾਊਂਗਾ, ਜੇ ਨਹੀਂ ਲੋੜ ਪਈ ਤਾਂ ਮੈਂ ਨਹੀਂ ਆਊਂਗਾ, ਪਰ ਮੈਨੂੰ ਹੁਣ ਲੱਗਿਆ ਵੀ ਮੈਨੂੰ ਲੋੜ ਹੈਗੀ ਹੈ, ਕਿਉਂਕਿ ਸਫ਼ਰ ਬਹੁਤ ਲੰਬਾ ਵਾ, ਹਲੇ ਉਰੇ ਵੀ ਕਿੰਨੀ ਵੇਟ ਆ।
ਐਤਕੀ
ਪਰ ਐਂਡ ਹੈਂ ਕਿਹੜੇ 'ਚ?
ਦੂਜੇ ਬੈਗ 'ਚ ਪਾ ਲਓ, ਬੈਗ 'ਚ ਪਾ ਲਓ, ਕਾਹਨੂੰ ਬਾਹਰ ਚੱਕਣਾ।
ਕੋਈ ਨਹੀਂ, ਸੇਮ ਹੀ ਆ, ਉਹ ਵੀ ਚੱਕਣਾ ਹੀ ਪੈਣਾ, ਉਹ 'ਚ ਜਗ੍ਹਾ ਵੀ ਨਹੀਂ ਹੈਗੀ ਨਾ।
ਉਹ ਰੋੜਨਾ ਆ।
ਭਰ ਗਿਆ ਉਹ ਵੀ ਬਹੁਤ, ਜੈਕਟ ਮੈਂ ਉਹ 'ਚ ਪਾ।
ਅੱਛਾ।
ਦੂਜੀ ਗੱਲ, ਐਂਡ ਤੇ ਐਂਡ ਤੇ ਲੋਕੇਸ਼ਨ ਦਾ ਬੜਾ ਫਾਇਦਾ ਵਾ, ਕਿਉਂਕਿ ਵਾਸ਼ਰੂਮ ਸਾਰਾ ਰਸ਼ ਨਹੀਂ ਹੈਗਾ ਕੋਈ ਹਲੇ, ਊਂ ਵੀ ਬੰਦੇ ਨਹੀਂ ਆਏ ਹੈਗੇ, ਹੌਲੀ ਹੌਲੀ ਰਸ਼ ਪਊਗਾ।
ਲਾਈਟਾਂ ਨੇ ਉੱਪਰ। ਹੂੰ। ਜਹਾਜ਼ ਖੜਾ ਯਾਰ ਕੈਨੇਡਾ ਦਾ।
ਖੜ ਗਿਆ ਹੈਗੇ
ਉਹ ਦੇਖੋ ਸਾਹਮਣੇ,
ਕਿੱਥੇ?
ਉਹ ਦੇਖੋ।
ਅੱਛਾ, ਫਿਰ ਤਾਂ ਟਾਈਮ ਨਾਲ ਹੀ ਚੜ੍ਹਨਾ।
ਅੱਜ ਬੜਾ ਰਿਲੈਕਸ ਵਾਲਾ ਕੰਮ ਹੋ ਰਿਹਾ ਵਾ। ਸੌਂ ਵੀ ਗਏ ਸੀ ਮਾੜਾ ਜਿਹਾ, ਝੱਪ ਸੁੱਤੇ ਨਹੀਂ ਸੀ, ਪੈ ਗਏ ਸੀ ਰਿਲੈਕਸ ਹੋ ਗਏ ਉਹਦੇ ਨਾਲ। ਤੇ ਬੋਰਡਿੰਗ ਵੀ ਬੜੀ ਆਰਾਮ ਨਾਲ ਹੋਈ, ਕੋਈ ਘਸਮਾਨ ਨਹੀਂ ਮੱਚਿਆ। ਉਰੇ ਵੀ ਦੇਖੋ ਖਾਲੀ ਖਾਲੀ ਨਹੀਂ ਹੈਗੇ, ਭੀੜ ਭੜੱਕਾ ਲੱਗਿਆ ਹੁੰਦਾ, ਬੜਾ ਵਧੀਆ।
ਪਰ ਮੈਨੂੰ ਲੱਗਦਾ ਮੈਨੂੰ ਫੀਵਰ ਹੋ ਗਿਆ, ਮੈਨੂੰ ਇੰਨੀ ਠੰਡ ਲੱਗਦੀ ਹੈ ਨਾ।
ਕੋਈ ਨਾ, ਤੇਰੇ ਕੋਲ ਜੈਕਟ ਹੈਗੀ ਹੈ, ਜੈਕਟ ਲੈ ਕੇ ਬਹਿ ਜੀ ਆਰਾਮ ਨਾਲ।
ਉੱਥੇ ਤਾਂ ਕੀ ਕਈ ਵਾਰ ਹੀਟ ਜਿਹੀ ਹੁੰਦੀ ਹੈ ਜਹਾਜ਼।
ਨਹੀਂ, ਠੰਡ ਹੁੰਦੀ ਹੈ ਜ਼ਿਆਦਾ ਜਹਾਜ਼ 'ਚ ਆਮ ਤੌਰ ਤੇ। ਹੁਣ ਬੇਕਾਰ ਗੱਲ, ਮੈਨੂੰ ਵਾਸ਼ਰੂਮ ਆਉਣ ਲੱਗ ਗਿਆ।
À l'aéroport de Londres, en ce moment, nous avons un problème avec des électriques. L'aéroport a été fermé. Nous ne pouvons pas nous rendre, donc nous devons tourner et retourner.
मुसीबत के कारण हम दिल्ली वापस जा रहे हैं और अभी भी मौसम थोड़ा खराब है, तो कृपया अपनी कुर्सी पे वापस जाएं और कुर्सी की पेटी बांधे रखिए।
ਆ ਇੱਥੋਂ ਤੱਕ ਪਹੁੰਚ ਗਏ ਸੀ, ਸ਼ਾਇਦ ਪਾਕਿਸਤਾਨ ਦਾ ਏਰੀਆ ਆ, ਪਤਾ ਨਹੀਂ ਅਫਗਾਨਿਸਤਾਨ ਦਾ।
ਅਫਗਾਨਿਸਤਾਨ।
ਹੁਣ ਇੱਥੋਂ ਮੁੜ ਕੇ ਫੇਰ ਜਾ ਰਹੇ ਆ, ਫੇਰ ਦਿੱਲੀ ਜਾਣਾ ਪੈਣਾ।
ਲੈਟ ਲੂਟ ਦਾ ਇਸ਼ੂ ਕਹਿ ਰਹੇ ਆ।
ਜਹਾਜ਼ 'ਚੋਂ ਉਤਰ ਗਏ, ਜਗ੍ਹਾ ਦਿੱਲੀ ਵੀ ਨਹੀਂ ਮਿਲੀ ਹੈਗੀ, ਬਹੁਤ ਸਾਈਡ ਤੇ ਤਾਰਿਆ। ਹੁਣ ਬੱਸਾਂ 'ਚ ਲੈ ਕੇ ਚੱਲੇ ਨੇ, ਟਰਮੀਨਲ ਬਹੁਤ ਦੂਰ ਆ।
ਖਬਰ ਆਈ ਹੈ ਮੇਜਰ ਫਾਇਰ।
ਹਾਂ, ਅੱਗ ਲੱਗ ਗਈ।
ਸਾਰੀ ਐਕਸਾਈਟਮੈਂਟ ਖਰਾਬ ਹੋ ਗਈ ਮਸਾਂ।
ਐਕਸਾਈਟਮੈਂਟ ਤਾਂ ਹੁਣ ਸ਼ੁਰੂ ਹੋਈ ਹੈ।
ਆਹੋ, ਪਹਿਲਾਂ ਤਾਂ ਕੋਈ ਹੈ ਹੀ ਨਹੀਂ ਸੀਗੀ।
ਉਹ ਵਾਲੇ ਅੰਕਲ ਨੂੰ ਭੇਜਣਾ ਪੈਣਾ ਜਿਹਦੀ ਵੀਡੀਓ ਨਹੀਂ ਆਈ ਸੀ। ਅੱਗ ਬਹੁਤ ਹੈ, ਜਿਹਨੂੰ ਨੇਚਰ ਫਾਇਰ ਕਹਿੰਦੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਪੰਜ ਸੌ ਪਚਵੰਜਾ ਈਅਰ ਸੈਲੀਬ੍ਰੇਸ਼ਨ।
Air India.
ਉਹ ਲਿਖਿਆ ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂਜੀ, ਦੇਖੋ, ਬਸ ਅਸੀਂ ਦੇਖਣ ਤੇ ਆਏ ਥੇ ਜਿੰਨਾ ਚਿਰ ਅਗਲੀ ਫਲਾਈਟ ਨਹੀਂ ਮਿਲਦੀ।
ਹੁਣ ਕੁਛ ਨਹੀਂ ਪਤਾ ਕੀ ਹੋਣਾ। ਆਪਣੀ
ਇੱਧਰ ਬੈਗ ਆ ਰਹੇ ਨੇ, ਬਿਨਾਂ ਗੱਲ ਦੀ ਖੱਜਲ ਖੁਆਰੀ ਪੱਲੇ ਪੈ ਗਈ। ਸਾਰਾ ਕੁਝ ਜਦੋਂ ਜਾ ਰਹੇ ਸੀਗੇ ਉਦੋਂ ਸਾਰਾ ਕੁਝ ਸਮੂਥ ਚੱਲ ਰਿਹਾ ਸੀਗਾ, ਆਉਂਦੇ ਟਾਈਮ ਪੰਗਾ ਪੈ ਗਿਆ।
ਹੋਰ ਵੀ ਫਲਾਈਟਾਂ ਮੁੜ ਰਹੀਆਂ ਹੋਣਗੀਆਂ ਜਿਹੜੀਆਂ ਜਾਣੀਆਂ ਹੋਣਗੀਆਂ।
ਆਉਣਾ ਹੀ ਨਹੀਂ ਸੀ ਮਤਲਬ।
ਹਾਂ।
<laughs>